ਨੌਂ ਸਾਲ ਹੋ ਗਏ ਨੇ ਪੰਜਾਬ ਪੁਲਿਸ ਦੀ ਸਪੋਰਟਸ ਕੋਟੇ ਦੀ ਭਰਤੀ ਆਈ ਨੂੰ। ਪੰਦਰਾਂ ਪੰਦਰਾਂ ਸਾਲ ਤੋਂ ਮਿਹਨਤ ਕਰਦੇ ਪਏ ਆ, ਇੰਟਰਨੈਸ਼ਨਲ ਰਿਪਰੈਜ਼ੈਂਟਰ, ਨੈਸ਼ਨਲ ਚ gold, silver, all India inter university silver medal ਨੇ, ਬਟ ਸਾਨੂੰ ਜਿਹੜਾ ਸਾਡਾ ਬਣਦਾ ਹੱਕ ਏ, ਸਾਨੂੰ ਜੋਬ ਉਹ ਤਾਂ ਦਿੱਤੀ ਜਾਵੇ ਨਾ। ਖਿਡਾਰੀਆਂ 'ਚ ਵੀ ਕੋਈ ਬਦਲਾਅ ਆਵੇ ਕਿ ਵੀ ਖਿਡਾਰੀਆਂ ਵਾਸਤੇ ਵੀ ਤਾਂ ਕੁਝ ਕਰਨ ਨਾ ਹੀ, ਉਹਨਾਂ ਨੂੰ ਵੀ ਤਾਂ ਨੌਕਰੀ ਦਿੱਤੀ ਜਾਵੇ। ਕਿਉਂ ਦੂਸਰੇ ਲੈ ਸਕਦੇ ਨੇ? ਮਤਲਬ ਅਸੀਂ ਨੌਂ ਸਾਲ ਹੋ ਗਏ ਨੇ, ਅਸੀਂ ਫਿਰ ਸਾਡੀ ਮਿਹਨਤ ਮਿੱਟੀ ਹੈ ਜੀ।
ਆਪਣਾ ਭਰਾ ਛੋਟਾ ਹੈ, ਇਹ ਹੁਣ ਸਾਨੂੰ ਦੇਖ ਰਿਹਾ, ਸਾਨੂੰ ਪਲੇਅਰਾਂ ਨੂੰ, ਜੇ ਸਾਨੂੰ ਜੋਬ ਨਹੀਂ ਮਿਲੇਗੀ ਇਹਦਾ ਉਮੀਦ ਕਿੱਥੇ ਸੱਜ ਜਾਏਗੀ?
ਦੋ ਹਜ਼ਾਰ ਸੋਲਾਂ ਤੋਂ ਕੋਈ ਭਰਤੀ ਨਹੀਂ ਆਈ ਹੈ ਪੰਜਾਬ ਪੁਲਿਸ ਦੀ ਸਪੋਰਟਸ ਕੋਟੇ ਦੀ, ਜੋ ਕਿ ਤਿੰਨ ਤਿੰਨ ਪਰਸੈਂਟ ਕੋਟਾ ਹਰ ਹਰ ਸਾਲ ਆਉਣਾ ਚਾਹੀਦਾ।
ਮੇਰੇ ਉੱਥੇ ਰੇਹੜੀ ਲੱਗਦੀ ਹੈ ਤੇ ਅਪੀਲ ਕੀਤੀ ਹੈਗੀ।
ਰੇਹੜੀ ਲਾਉਂਦੇ ਹੋ?
ਹਾਂਜੀ ਸਰ, ਮੈਂ ਇੱਕ ਰੇਹੜੀ ਲਾਉਂਦੀ ਹੈਗੀ ਆ, ਕਾਰਡ ਲਾਉਂਦੀ ਹੈਗੀ ਚਾਹ ਦੀ।
ਹੁਣ ਪੰਜਾਬ ਦੇ ਵਿੱਚ ਖਿਡਾਰੀ ਚਾਹ ਦੀਆਂ ਰੇਹੜੀਆਂ ਲਾਉਣਗੇ ਜੀ?
ਮੈਨੂੰ ਆਪਣੇ ਆਪ ਨੂੰ ਮੈਂ ਹਾਰਦੀ ਹੋਈ ਕਦੀ ਨਾ ਕਦੀ ਨਜ਼ਰ ਆਉਂਦੀ ਹਾਂ।
ਮੈਂ ਹੈਂਡਬਾਲ ਦੀ ਇੰਟਰਨੈਸ਼ਨਲ ਲੈਵਲ ਦੀ ਖਿਡਾਰਨ ਹਾਂ ਤੇ ਮੈਂ ਤਿੰਨ ਵਾਰੀ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਔਰ ਜਿਹੜੀਆਂ ਮੈਂ ਨੈਸ਼ਨਲ ਖੇਡੀ ਹਾਂ, ਮੈਂ ਤੇਈ ਟਾਈਮ ਮੈਂ ਨੈਸ਼ਨਲ ਖੇਡ ਚੁੱਕੀ ਹਾਂ, ਮਤਲਬ ਅੱਜ ਤੱਕ, ਔਰ ਹਾਲੇ ਵੀ ਕੰਟੀਨਿਊ ਮੈਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ।
ਘੱਟੋ ਘੱਟ ਇੱਕ ਪਲੇਅਰ ਦਾ ਖਰਚਾ ਚਾਰ ਤੋਂ ਪੰਜ ਲੱਖ ਆਉਂਦਾ ਸਾਲ ਦਾ, ਜ਼ਿਆਦਾ ਹੀ ਤਾਂ ਆਉਂਦਾ ਹੋਣਾ। ਇੱਕ ਮੈਡਲ ਪਿੱਛੇ ਇੱਕ ਸਾਲ 'ਚ ਇੱਕ ਟੂਰਨਾਮੈਂਟ ਹੁੰਦਾ ਤੇ ਚਾਰ ਪੰਜ ਲੱਖ ਆਉਂਦਾ, ਠੀਕ ਹੈ। ਤੇ ਫਿਰ ਜਦੋਂ ਕੋਈ ਇਨਕਮ ਸੋਰਸ ਨਹੀਂ ਹੈਗਾ, ਸਾਡੇ ਕੋਲ ਜੋਬ ਨਹੀਂ ਹੈਗੀ, ਤੇ ਤੁਸੀਂ ਖੁਦ ਸੋਚੋ ਆਪਾਂ ਪੈਸੇ ਕਿੱਥੋਂ ਲਾ ਰਹੇ ਹਾਂ। ਨੌ ਸਾਲ ਹੋ ਗਏ ਆਪਾਂ ਟਰਾਈ ਕਰ ਰਹੇ ਹਾਂ, ਬਟ ਹੁਣ ਤਾਂ ਸਾਨੂੰ ਨੌਕਰੀਆਂ ਦੀ ਲੋੜ ਹੈ।
ਅੰਨੇ ਮੈਡਲ ਆ, ਹਨਾ, ਅਗਰ ਅਸੀਂ ਮਤਲਬ ਸਾਡੀ ਏਜ ਹੀ ਲੰਘ ਗਈ, ਅਸੀਂ ਮੈਡਲਾਂ ਦਾ ਕਰਨਾ ਕੀ ਹੈ?
ਹਰ ਸਾਲ ਕੰਟੀਨਿਊ ਦਸ ਤੋਂ ਬਾਰਾਂ ਸਾਲ ਤੋਂ ਸਾਡਾ ਮੈਡਲ ਆ ਰਿਹਾ ਹੈ ਪੰਜਾਬ ਟੀਮ ਦਾ, ਸੌਫਟਬਾਲ 'ਚ ਗੋਲਡ, ਸਿਲਵਰ, ਗੋਲਡ, ਸਿਲਵਰ, ਬਾਰਾਂ ਸਾਲ ਤੋਂ ਮੈਡਲ ਆ ਰਿਹਾ, ਬਟ ਫਿਰ ਵੀ ਸਾਡੀ ਗੇਮ ਨੂੰ ਕਿਸੇ ਡਿਪਾਰਟਮੈਂਟ ਨਾਲ ਨਹੀਂ ਜੋੜਿਆ ਜਾ ਰਿਹਾ।
ਜੂਨੀਅਰ ਖਿਡਾਰੀ ਹੋਣਗੇ, ਜਦੋਂ ਐ ਗਲਾਂ 'ਚ ਪਾ ਤੁਸੀਂ ਮੈਡਲ ਪਾ ਕੇ ਉਹਨਾਂ ਕੋਲ ਪਹੁੰਚਦੇ ਹੋ, ਦੱਸਦੇ ਹੋ ਵੀ ਭਾਈ ਸਾਨੂੰ ਕਾਬਲੀਅਤ ਅਨੁਸਾਰ ਨੌਕਰੀ ਨਹੀਂ ਮਿਲਦੀ ਜਾਂ ਨੌਕਰੀ ਨਹੀਂ ਮਿਲੀ, ਫਿਰ ਉਹਨਾਂ ਦਾ ਮਨ ਟੁੱਟਦਾ, ਹੌਸਲਾ ਟੁੱਟਦਾ ਜੀ?
ਸਾਰੇ ਹੀ ਗੇਮ ਛੱਡ ਚੁੱਕੇ ਨੇ। ਕੁੜੀਆਂ ਮੋਸਟਲੀ ਸਾਰੀਆਂ ਮੈਰਿਡ ਹੋ ਚੁੱਕੀਆਂ ਨੇ, ਉਹਨਾਂ ਦੇ ਅੱਗੇ ਬੱਚੇ ਨੇ। ਅੱਜ ਮੇਰੇ ਜਿਹੜੇ ਜੂਨੀਅਰਸ ਨੇ ਸਾਰੀਆਂ ਮੈਰਿਡ ਨੇ, ਉਹਨਾਂ ਦੇ ਅੱਗੋਂ ਬੱਚੇ ਨੇ, ਕਿਉਂਕਿ ਉਹਨਾਂ ਨੇ ਗੇਮ ਛੱਡ ਚੁੱਕੇ ਸੀ।
ਮੈਂ ਹੈਂਡਬਾਲ ਦਾ ਪਲੇਅਰ ਹਾਂ ਜੀ, ਇੰਟਰਨੈਸ਼ਨਲ ਖੇਡਿਆ ਹੋਇਆ ਜੀ, senior national gold medal, all India inter university silver, ਦੋ ਬ੍ਰੌਂਜ਼ ਨੇ, ਜੂਨੀਅਰ ਨੈਸ਼ਨਲ।
ਹੂੰ ਭਗਵੰਤ ਮਾਨ ਸਰਕਾਰ ਨੇ ਫਿਰ ਤੁਹਾਨੂੰ ਨੌਕਰੀ ਨਹੀਂ ਦਿੱਤੀ ਜੀ?
ਨਹੀਂ, ਨੌਕਰੀ ਤਾਂ ਨਹੀਂ ਹਾਲੇ ਤੱਕ ਮੈਨੂੰ ਮਿਲੀ ਜੀ।
ਮੇਰੇ ਨਾਲ ਦੇ ਨਾਲ ਦੇ ਤਗੜੇ ਪਲੇਅਰ, ਨੈਸ਼ਨਲ ਲੈਵਲ ਪਲੇਅਰ ਸੀਗੇ, ਉਹ ਸਰ ਚੱਲ ਗਏ ਸੀਗੇ ਬਾਹਰ ਦੋ ਹਜ਼ਾਰ ਸੋਲਾਂ 'ਚ ਹੀ, ਤੇ ਅੱਜ ਉਹਨਾਂ ਦੀ ਪੀ ਆਰ ਆ ਗਈ ਹੈ ਤੇ ਉਹ ਚੰਗੇ ਨੇ, ਗੱਡੀਆਂ ਕਾਰਾਂ ਵਾਲੇ ਹੈਗੇ ਨੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅੱਜ ਤੱਕ ਤੁਸੀਂ ਪੰਜਾਬ ਦੇ ਵਿੱਚ ਬੇਰੁਜ਼ਗਾਰ ਅਧਿਆਪਕ ਦੇਖੇ ਹੋਣਗੇ, ਅੱਜ ਤੁਹਾਨੂੰ ਬੇਰੁਜ਼ਗਾਰ ਖਿਡਾਰੀਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਆ ਤਸਵੀਰਾਂ ਦੇ ਵਿੱਚ ਗਲਾਂ ਦੇ ਵਿੱਚ ਮੈਡਲ ਪਾ ਕੇ ਖੜੇ ਇਹ ਪੰਜਾਬ ਦੇ ਬੇਰੁਜ਼ਗਾਰ ਖਿਡਾਰੀ ਨੇ। ਇਹ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਣ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੇ ਦਾਅਵੇ ਕਰਦੇ ਨੇ ਵੀ ਭਾਈ ਅਸੀਂ ਪੰਜਾਬ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀਆਂ ਦੇ ਦਿੱਤੀਆਂ ਨੇ, ਪਰ ਦੂਸਰੇ ਪਾਸੇ ਆਹ ਜਿਹੜੇ ਖਿਡਾਰੀ ਨੇ ਇਹ ਕੁਝ ਹੋਰ ਹੀ ਬਿਆਨ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਭਾਈ ਸਾਨੂੰ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਨਹੀਂ ਮਿਲੀਆਂ, ਅੱਜ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ।
ਅੰਤਰਰਾਸ਼ਟਰੀ ਖੇਡੇ ਖਿਡਾਰੀ ਨੇ ਜਾਂ ਨੈਸ਼ਨਲ ਜਾਂ ਇੰਟਰਨੈਸ਼ਨਲ ਖੇਡੇ ਖਿਡਾਰੀ ਨੇ, ਅੱਜ ਇੱਥੇ ਪਹੁੰਚੇ ਨੇ, ਸਾਡੇ ਕੋਲ ਪਹੁੰਚੇ ਨੇ, ਤਾਂ ਲੋਕਾਂ ਤੱਕ ਇਹ ਸੱਚਾਈ ਪੇਸ਼ ਕਰਨੀ ਚਾਹੁੰਦੇ ਨੇ। ਤਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੱਡੇ ਦਾਅਵੇ ਕਰ ਰਹੇ ਨੇ ਵੀ ਭਾਈ ਅਸੀਂ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ, ਤੁਸੀਂ ਇਹਦੇ ਬਾਰੇ ਕੀ ਕਹੋਗੇ ਜੀ?
ਠੀਕ ਹੈ ਜੀ, ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ, ਠੀਕ ਹੈ ਉਹਨਾਂ ਨੇ ਬਹੁਤ ਨੌਕਰੀਆਂ ਦਿੱਤੀਆਂ ਨੇ, ਬਟ ਸਰ ਮੈਂ ਇੱਕ ਮੁੱਦਾ ਇਹ ਰੱਖਣਾ ਚਾਹੁੰਦਾ ਕਿ ਵੀ ਠੀਕ ਹੈ ਸਪੋਰਟਸਮੈਨ ਨੂੰ ਵੀ ਜਿਹੜੀਆਂ ਉਹਨਾਂ ਦਾ ਬਣਦਾ ਹੱਕ ਹੈ ਉਹਨਾਂ ਨੂੰ ਵੀ ਦਿੱਤਾ ਜਾਵੇ ਨਾ ਜੀ। ਅਸੀਂ ਸਪੋਰਟਸਮੈਨ ਆ, ਪੰਦਰਾਂ ਪੰਦਰਾਂ ਸਾਲ ਤੋਂ ਮਿਹਨਤ ਕਰਦੇ ਪਏ ਹਾਂ, ਇੰਟਰਨੈਸ਼ਨਲ ਰਿਪਰੈਜ਼ੈਂਟ ਆ, ਨੈਸ਼ਨਲ 'ਚ gold, silver, all India inter university silver medal ਨੇ, ਬਟ ਸਾਨੂੰ ਜਿਹੜਾ ਸਾਡਾ ਬਣਦਾ ਹੱਕ ਹੈ, ਸਾਨੂੰ ਜੋਬ ਉਹ ਤਾਂ ਦਿੱਤੀ ਜਾਵੇ ਨਾ ਜੀ ਸਾਨੂੰ ਵੀ।
ਅੱਛਾ, ਤੁਸੀਂ ਕਿਹੜੀ ਖੇਡ ਖੇਡੀ ਹੈ ਔਰ ਕਿੱਥੋਂ ਤੱਕ ਖੇਡ ਖੇਡ ਕੇ ਆਏ ਹੋ?
ਮੈਂ ਹੈਂਡਬਾਲ ਦਾ ਪਲੇਅਰ ਹਾਂ ਜੀ, ਇੰਟਰਨੈਸ਼ਨਲ ਖੇਡਿਆ ਹੋਇਆ ਜੀ, ਸੀਨੀਅਰ ਨੈਸ਼ਨਲ ਗੋਲਡ ਮੈਡਲ ਹੈ, all India inter university silver, ਦੋ ਬ੍ਰੌਂਜ਼ ਨੇ, ਜੂਨੀਅਰ ਨੈਸ਼ਨਲ।
ਹੂੰ ਕੀ ਭਗਵੰਤ ਮਾਨ ਸਰਕਾਰ ਨੇ ਫਿਰ ਤੁਹਾਨੂੰ ਨੌਕਰੀ ਨਹੀਂ ਦਿੱਤੀ ਜੀ?
ਸਰ
ਨਹੀਂ, ਨੌਕਰੀ ਤਾਂ ਨਹੀਂ ਹਾਲੇ ਤੱਕ ਮੈਨੂੰ ਮਿਲੀ ਜੀ। ਹਾਂਜੀ।
ਭੈਣ ਜੀ, ਤੁਸੀਂ ਕਿਹੜੀ ਖੇਡ ਖੇਡਦੇ ਹੋ ਜੀ?
ਮੇਰਾ ਨਾਮ ਪੂਜਾ, ਮੈਂ ਹੈਂਡਬਾਲ ਦੀ ਇੰਟਰਨੈਸ਼ਨਲ ਲੈਵਲ ਦੀ ਖਿਡਾਰਨ ਹਾਂ ਤੇ ਮੈਂ ਤਿੰਨ ਵਾਰੀ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਔਰ ਜਿਹੜੀਆਂ ਮੈਂ ਨੈਸ਼ਨਲ ਖੇਡੀ ਹਾਂ, ਮੈਂ ਤੇਈ ਟਾਈਮ ਮੈਂ ਨੈਸ਼ਨਲ ਖੇਡ ਚੁੱਕੀ ਹਾਂ, ਮਤਲਬ ਅੱਜ ਤੱਕ, ਔਰ ਹਾਲੇ ਵੀ ਕੰਟੀਨਿਊ ਮੈਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ।
ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਪਰ ਪੰਜਾਬ ਦੀ ਸਰਕਾਰ ਨੇ ਤੁਹਾਨੂੰ ਕੋਈ ਨੌਕਰੀ ਨਹੀਂ ਦਿੱਤੀ ਜੀ?
ਸਰ ਅਸੀਂ ਦੇਖੋ, ਜਿਵੇਂ ਹਰ ਇੱਕ ਡਿਪਾਰਟਮੈਂਟ 'ਚ ਭਰਤੀ ਨਿਕਲਦੀ ਹੈ, ਹੈ ਨਾ, ਜਿਵੇਂ ਕਹਿ ਰਹੇ ਕਿ ਚਾਹੇ ਕੋਈ, ਹਾਂਜੀ, ਉਹਨਾਂ 'ਚ ਸਿਰਫ ਜਿਹੜੀ ਸਪੋਰਟਸ ਬੇਸ 'ਤੇ ਭਰਤੀ ਨਿਕਲਦੀ ਹੈ ਨਾ, ਉਹ ਜਿਵੇਂ ਇੱਕ ਪੋਸਟ ਇੱਕ ਸੀਟ ਹੋ ਗਈ, ਠੀਕ ਹੈ। ਹੁਣ ਮੰਨ ਲਓ ਪੰਜ ਸੌ ਬੱਚੇ ਨੇ ਭਰਿਆ ਹੋਊਗਾ, ਉਹਦੇ 'ਚ ਕਿਸੇ ਇੱਕ ਬੱਚੇ ਨੂੰ ਮਿਲੂਗੀ ਨਾ ਸਪੋਰਟਸ ਦੀ ਸੀਟ, ਬਾਕੀ ਜਿਹੜੇ ਚਾਰ ਸੌ ਨੜਿਨਵੇਂ ਬੱਚੇ ਉਹ ਕਿੱਥੇ ਜਾਣਗੇ?
ਅੱਛਾ, ਭਗਵੰਤ ਮਾਨ ਸਾਹਿਬ ਦੇ ਦਾਅਵੇ ਬਾਰੇ ਕੀ ਕਹੋਗੇ? ਉਹ ਕਹਿੰਦੇ ਅਸੀਂ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜੀ।
ਸਰ ਦੇਖੋ, ਅਸੀਂ ਉਹਨਾਂ ਤੇ ਉਮੀਦ, ਅਸੀਂ ਵੀ ਕਹਿੰਦੇ ਬਹੁਤ ਵਧੀਆ ਕੰਮ ਕਰਦੇ ਉਹ, ਅਸੀਂ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੇ ਸਪੋਰਟਸ ਪਰਸਨ ਨੇ ਉਹਨਾਂ ਨੂੰ ਵੀ ਭਰਤੀ ਕਰਿਆ ਜਾਵੇ ਨਾ, ਨੌਕਰੀ ਦਿੱਤੀ ਜਾਵੇ ਉਹਨਾਂ ਨੂੰ ਵੀ, ਕਿਉਂਕਿ ਉਹ ਉਮੀਦਾਂ ਲਾਈ ਬੈਠੇ ਨੇ, ਅੱਜ ਵੀ ਉਮੀਦਾਂ ਲਾਈ ਬੈਠੇ ਨੇ। ਅਸੀਂ ਸਾਨੂੰ ਉਮੀਦ ਸੀ, ਅਸੀਂ ਅੱਜ ਇੱਥੇ ਤਾਂ ਹੀ ਇਕੱਠੇ ਹੋਏ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਉਮੀਦਾਂ ਹੈ ਉਹ ਸਰਕਾਰ ਤੱਕ ਪਹੁੰਚਾਈਆਂ ਜਾਣ ਤੇ ਸਾਨੂੰ ਸਾਨੂੰ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ।
ਹਾਂਜੀ ਹਾਂਜੀ ਭਾਈ।
ਇੱਕ ਸਰ ਮੈਂ ਕਹਾਂਗਾ, ਜਿੱਦਾਂ ਆਪਣੇ ਹਾਕੀ ਟੀਮ ਸੀਗੀ, ਓਲੰਪਿਕ ਰਿਪਰੈਜ਼ੈਂਟ ਕਰਕੇ ਆਈ ਹੈ, ਉਹਨਾਂ ਦਾ ਬ੍ਰੌਂਜ਼ ਆਇਆ ਮੈਡਲ, ਉਹਨਾਂ ਨੂੰ ਜੋਬ ਆ ਗਈਆਂ ਸਾਰਿਆਂ ਨੂੰ, ਮਤਲਬ ਤਗੜੇ ਰੈਂਕਾਂ 'ਚ ਕਰ ਲਿਆ ਭਰਤੀ। ਫਿਰ ਤਾਂ ਗੱਲ ਇਹੀ ਹੋ ਗਈ, ਜਿਹੜੇ ਅੱਖਾਂ ਸਾਹਮਣੇ ਆ ਰਹੇ ਨੇ ਉਹਨਾਂ ਨੂੰ ਜੋਬ ਦੇਤੀ ਹੈ ਤੇ ਆਪਾਂ ਜਿਹੜੇ ਅੱਖਾਂ ਸਾਹਮਣੇ ਨਹੀਂ ਆ ਰਹੇ ਉਹਨਾਂ ਦੇ ਤੇ ਸਾਨੂੰ ਕੋਈ ਜੋਬ ਨਹੀਂ।
ਅੱਛਾ ਬਾਈ ਜੀ, ਤੁਸੀਂ ਕਿਹੜੀ ਖੇਡ ਖੇਡਦੇ ਹੋ ਜੀ?
ਮੈਂ ਭਾਜੀ ਮੇਰੀ ਗੇਮ ਸਰ ਹੈ ਸਵਿਮਿੰਗ ਹੈ ਸਰ, ਤੇ ਮੈਂ ਸਰ ਨੈਸ਼ਨਲ 'ਚ ਮੇਰੇ ਕਾਫੀ ਨੇ ਤੇ ਮੈਡਲ, ਤੇ ਮੇਰੇ ਸਟੇਟ 'ਚ ਵੀ ਸਰ ਹੈਗੇ ਨੇ ਕਾਫੀ ਰਿਕਾਰਡ ਨੇ ਸਰ।
ਜਿਹੜੇ ਗਲ 'ਚ ਤੁਸੀਂ ਮੈਡਲ ਪਾਏ ਹੋਏ ਨੇ, ਕਿੱਥੋਂ ਕਿੱਥੋਂ ਜਿੱਤੇ ਨੇ, ਉਹ ਕਿਹੜੇ ਕਿਹੜੇ ਮੈਡਲ ਨੇ ਜੀ?
Sir all India inter university ਹੈ ਸਰ, ਤੇ ਮੈਡਲ ਮੇਰੇ ਦੋ ਸਿਲਵਰ ਤੇ ਇੱਕ ਗੋਲਡ ਤੇ ਦੋ ਬ੍ਰਾਊਨਜ਼ ਆ। ਤੇ ਸਰ ਵਿੱਚ ਆਪਣੇ ਜਿਹੜੀ ਸੀਨੀਅਰ ਸਟੇਟ ਆ ਸਰ ਉਹਦੇ ਵੀ ਨੇ ਸਰ ਚਾਰ ਪੰਜ ਗੋਲਡ, ਤੇ ਸਰ ਹੋਰ ਵੀ ਨੇ ਸਰ ਕਈ। ਬਸ ਸਰ ਸਾਡੀ ਉਮੀਦ ਇਹੀ ਹੈ ਕਿ ਉਹਨਾਂ ਵੱਲ ਜਿਹੜੇ ਇੰਟਰਨੈਸ਼ਨਲ ਪਲੇਅਰ ਜਿਹੜੇ ਓਲੰਪਿਕ 'ਚ ਲੈ ਕੇ ਦੇ ਰਹੇ ਨੇ ਉਹਨਾਂ ਵੱਲ ਤੁਹਾਡਾ ਧਿਆਨ ਜਾ ਰਿਹਾ, ਸਾਡੇ ਵੱਲ ਵੀ ਕਰੋ ਸਰ। ਇਹ ਵੀ ਇੰਟਰਨੈਸ਼ਨਲ ਪਲੇਅਰ ਨੇ, ਭਾਜੀ ਵੀ ਇੰਟਰਨੈਸ਼ਨਲ ਨੇ, ਆਪਾਂ ਵੀ ਨੈਸ਼ਨਲ, ਸਾਰੇ ਦੇਖੋ ਇੱਕ ਆਪਣਾ ਤੇ ਇੱਕ ਆਪਣਾ ਇਹ ਆਪਣਾ ਛੋਟਾ ਆਪਣਾ ਭਰਾ ਛੋਟਾ, ਇਹ ਹੁਣ ਸਾਨੂੰ ਦੇਖ ਰਿਹਾ, ਸਾਨੂੰ ਪਲੇਅਰਾਂ ਨੂੰ, ਜੇ ਸਾਨੂੰ ਜੋਬ ਨਹੀਂ ਮਿਲੇਗੀ ਇਹਦਾ ਉਮੀਦ ਕਿੱਥੇ ਸਰ ਜਾਏਗੀ?
ਬਾਈ ਨੈਸ਼ਨਲ ਗੇਮਸ ਸਿਲਵਰ ਮੈਡਲ ਨੇ ਬਾਈ ਦਾ।
ਇਹ ਤੇ ਅੱਜ ਛੱਡ ਦੇ ਗੇਮ ਕਿ ਯਾਰ ਤਾਂ ਮੇਰੇ ਸੀਨੀਅਰ ਪਲੇਅਰ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ ਤੇ ਮੇਰਾ ਗੇਮ ਕਰਕੇ ਕੀ ਫਾਇਦਾ?
ਪੰਜਾਬ ਸਰਕਾਰ ਹੁਣ ਤੁਹਾਨੂੰ ਨੌਕਰੀ ਨਹੀਂ ਦੇ ਰਹੀ, ਖੇਡਾਂ ਤੋਂ ਮਨ ਟੁੱਟ ਰਿਹਾ ਹੈ ਜੀ?
ਬਿਲਕੁਲ ਬਿਲਕੁਲ। ਮਾਈ ਸੈਲਫ ਤਰੁਣ, ਮੈਂ ਜਿਵੇਂ ਕਿ ਮੇਰੇ ਸੀਨੀਅਰ ਪਲੇਅਰ ਆ, ਇਹਨਾਂ ਨੂੰ ਹਾਲੇ ਤੱਕ ਨੌਕਰੀ ਨਹੀਂ ਮਿਲੀ ਹੈ ਤੇ ਮੈਂ ਵੀ ਡੀਮੋਟੀਵੇਟ ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਮੇਰਾ ਨੈਸ਼ਨਲ 'ਚ ਮੈਡਲ ਆ ਗਿਆ ਹੋਇਆ। ਮੈਨੂੰ ਇਹ ਸੀਗਾ ਕਿ ਇਹਨਾਂ ਦਾ ਵੀ ਨੈਸ਼ਨਲ 'ਚ ਮੈਡਲ ਆਇਆ, ਉਹਨਾਂ ਨੂੰ ਪ੍ਰਮੋਟ ਹੋ ਜਾਊਗਾ, ਬਟ ਇਹਨਾਂ ਨੂੰ ਹਾਲੇ ਨਹੀਂ ਪ੍ਰਮੋਟ ਕੀਤਾ, ਕਿਤੇ ਵੀ ਕੋਈ ਸਰ ਸਰਵਿਸ 'ਚ ਨਹੀਂ ਲਾਇਆ। ਇਹਨਾਂ ਨੇ ਅਪੀਲ ਵੀ ਕੀਤੀ, ਪਹਿਲਾਂ ਵੀ ਪਾਇਆ, ਦੋ ਹਜ਼ਾਰ ਸੋਲਾਂ ਤੋਂ ਕੋਈ ਭਰਤੀ ਨਹੀਂ ਆਈ ਆ ਪੰਜਾਬ ਪੁਲਿਸ ਦੀ ਸਪੋਰਟਸ ਕੋਟੇ ਦੀ, ਜੋ ਕਿ ਤਿੰਨ ਤਿੰਨ ਪਰਸੈਂਟ ਕੋਟਾ ਹਰ ਹਰ ਸਾਲ ਆਉਣਾ ਚਾਹੀਦਾ ਜਿੰਨੀ ਵਾਰੀ ਭਰਤੀ ਆਉਂਦੀ ਹੈ।
ਐ ਖਿਡਾਰੀਆਂ ਨੂੰ ਨਜ਼ਰਅੰਦਾਜ਼ ਕਰਨਾ ਜਾਂ ਅ, ਯੋਗਤਾ ਦੇ ਅਨੁਸਾਰ ਨੌਕਰੀਆਂ ਨਾ ਦੇਣਾ, ਕੀ ਪੰਜਾਬ ਦੇ ਵਿੱਚ ਜਿਹੜਾ ਇੱਕ ਪਾਸੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਖੇਡਾਂ ਨੂੰ ਪ੍ਰਫੁੱਲਤ ਕਰ ਰਹੇ ਹਾਂ, ਫਿਰ ਤੁਹਾਨੂੰ ਨੌਕਰੀਆਂ ਨਾ ਮਿਲਣੀਆਂ, ਆਉਣ ਵਾਲੇ ਬੱਚੇ ਤੁਹਾਨੂੰ ਦੇਖ ਕੇ ਕੀ ਕਹਿੰਦੇ ਨੇ ਜੀ?
ਬੱਚੇ ਤਾਂ ਡੀਮੋਟੀਵੇਟ ਹੁੰਦੇ ਹੀ ਆ ਕਿ ਜਿਹੜੇ ਗਰਾਊਂਡ ਲੈਵਲ 'ਤੇ ਸਾਡੇ ਤੋਂ ਛੋਟੇ ਆ, ਸੀਨੀਅਰ ਜੂਨੀਅਰ ਲੈਵਲ ਦੇ ਪਲੇਅਰ ਹੈਗੇ ਆ, ਉਹ ਕਹਿੰਦੇ ਤੁਹਾਨੂੰ ਜੋਬ ਨਹੀਂ ਮਿਲ ਰਹੀ, ਆਪਾਂ ਇਸ ਇਸ ਫੀਲਡ 'ਚ ਕਿਉਂ ਜਾਣਾ ਨਾ। ਇਹ ਬਾਈ ਦਾ ਵੇ ਜੋ ਵੀ ਆ, ਜੇ ਇਹਨਾਂ ਨੂੰ ਜੋਬ ਨਹੀਂ ਮਿਲੂਗੀ ਫਿਰ ਸਾਨੂੰ ਨਹੀਂ ਮਿਲੂਗੀ, ਫਿਰ ਅੱਗੇ ਮੁਸ਼ਕਿਲ। ਉਹਨਾਂ ਨੂੰ ਗਰਾਊਂਡ ਲੈਵਲ 'ਤੇ ਆ ਕੇ ਸਰਵੇ ਕਰਨਾ ਚਾਹੀਦਾ ਕਿ ਪਲੇਅਰਾਂ ਨੂੰ ਜਿਹੜੇ ਹਾਈਲਾਈਟ ਨਹੀਂ ਹੋ ਰਹੇ ਆ, ਵਧੀਆ ਪਲੇਅਰ ਹੈਗੇ ਆ ਗਰਾਊਂਡ ਲੈਵਲ 'ਤੇ ਜੋ ਵਧੀਆ ਇੰਟਰਨੈਸ਼ਨਲ ਲੈਵਲ ਪ੍ਰੈਜ਼ੈਂਟ ਕਰ ਚੁੱਕੇ ਆ, ਬਟ ਉਹਨਾਂ ਨੂੰ ਜੋਬ ਨਹੀਂ ਮਿਲੀ ਆ। ਉਹਨਾਂ ਨੂੰ ਚਾਹੀਦਾ ਸਰ ਗੌਰਮੈਂਟ ਨੂੰ ਕੋਈ ਸਰਵੇ ਕਰਨ, ਉਹ ਜਿਹੜੇ ਹਾਈਲਾਈਟ ਹੋ ਰਹੇ ਉਹਨਾਂ ਨੂੰ ਜੋਬ ਮਿਲ ਰਹੀ ਆ, ਬਟ ਜਿਹੜੇ ਹਾਈਲਾਈਟ ਨਹੀਂ ਹੋਏ ਉਹਨਾਂ ਨੂੰ ਵੀ ਜੋਬ ਪ੍ਰੋਵਾਈਡ ਕੀਤੀ ਜਾਵੇ।
ਅੱਛਾ ਬਾਈ ਜੀ, ਐ ਜਦੋਂ ਪੰਜਾਬ ਦੇ ਵਿੱਚ ਤੁਹਾਨੂੰ ਯੋਗਤਾ ਅਨੁਸਾਰ ਨੌਕਰੀਆਂ ਨਾ ਮਿਲਣੀਆਂ, ਫਿਰ ਮਨ ਕਰਦਾ ਕਿ ਪੰਜਾਬ ਛੱਡ ਕੇ ਬਾਹਰ ਚਲ ਜਾਈਏ ਜੀ?
ਸਰ, ਮੇਰੇ ਨਾਲ ਦੇ ਘੱਟੋ ਘੱਟ ਨਾ ਛੇ ਜਾਣੇ ਸੀਗੇ ਮੇਰੇ ਨਾਲ ਦੇ ਨਾਲ ਦੇ ਤਗੜੇ ਪਲੇਅਰ, ਨੈਸ਼ਨਲ ਲੈਵਲ ਪਲੇਅਰ ਸੀਗੇ। ਉਹ ਸਰ ਚੱਲ ਗਏ ਸੀਗੇ ਬਾਹਰ ਦੋ ਹਜ਼ਾਰ ਸੋਲਾਂ 'ਚ ਹੀ, ਤੇ ਅੱਜ ਉਹਨਾਂ ਦੀ ਪੀਆਰ ਆ ਗਈ ਹੈ ਤੇ ਉਹ ਚੰਗੇ ਨੇ, ਗੱਡੀਆਂ ਕਾਰਾਂ ਵਾਲੇ ਹੈਗੇ ਨੇ। ਬਟ ਮੇਰੀ ਸਰ ਜਿੱਦ ਸੀਗੀ ਕਿ ਮੈਂ ਨਹੀਂ ਬਾਹਰ ਜਾਣਾ, ਮੈਂ ਇੱਥੇ ਰਹਿ ਕੇ ਨੌਕਰੀ ਕਰਨੀ ਆ, ਠੀਕ ਹੈ। ਤੇ ਸਰ ਹੁਣ ਆ ਕੇ ਨਾ ਉਮੀਦ ਥੋੜੀ ਟੁੱਟ ਰਹੀ ਹੈ ਕਿ ਪਹਿਲਾਂ ਭਰਤੀ ਆਈ ਸੀ ਕਿ ਦੋ ਹਜ਼ਾਰ ਬਾਰਾਂ 'ਚ ਸਪੋਰਟਸ ਦੀ, ਘੱਟੋ ਘੱਟ ਚਾਰ ਸੌ ਪੰਜ ਸੌ ਸਪੋਰਟਸਮੈਨ ਹੋ ਗਿਆ ਸੀ ਭਰਤੀ। ਉਸ ਤੋਂ ਬਾਅਦ ਸਰ ਭਰਤੀ ਆਈ ਦੋ ਹਜ਼ਾਰ ਸੋਲਾਂ 'ਚ, ਚਾਰ ਸੌ ਪੰਜ ਸੌ ਸਪੋਰਟਸ ਪਰਸਨ ਉਦੋਂ ਵੀ ਹੋਇਆ ਭਰਤੀ ਪੰਜਾਬ ਪੁਲਿਸ ਦੀ। ਤੇ ਦੋ ਹਜ਼ਾਰ ਇੱਕੀ ਦੀ ਭਰਤੀ, ਦੋ ਹਜ਼ਾਰ ਬਾਈ ਦੀ ਭਰਤੀ, ਦੋ ਹਜ਼ਾਰ ਤੇਈ ਚੌਵੀ ਜੋ ਵੀ ਕਾਂਸਟੇਬਲ ਭਰਤੀ ਹੋਈਆਂ ਸਰ, ਇਹਦੇ ਵਿੱਚੋਂ ਤਿੰਨ ਪਰਸੈਂਟ ਕੋਟਾ ਤਾਂ ਬੰਦਾ। ਸਾਨੂੰ ਇਹ ਤਿੰਨ ਚਾਰ ਸਾਲ ਤੇ ਉਮੀਦ ਹੀ ਸੀਗੀ ਕਿ ਹੁਣ ਆਏਗੀ, ਹੁਣ ਆਏਗੀ, ਪਰ ਮੈਨੂੰ ਲੱਗਦਾ ਮੈਨੂੰ ਲੱਗਦਾ ਇਹ ਗੱਲ ਇਹਨਾਂ ਨੇ ਠੰਡੇ ਬਸਤੇ ਪਾ ਦਿੱਤੀ ਹੈ। ਆਪਾਂ ਓਵਰੇਜ ਹੋ ਰਹੇ ਹਾਂ ਸਰ ਸਾਰੇ।
ਹੋ ਗਏ ਜੀ, ਨੌਂ ਸਾਲ ਹੋ ਗਏ ਨੇ ਪੰਜਾਬ ਪੁਲਿਸ ਦੀ ਸਪੋਰਟਸ ਕੋਟੇ ਦੀ ਭਰਤੀ ਆਈ ਨੂੰ। ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਜੇ ਨੌਂ ਸਾਲ ਹੋ ਗਏ, ਜੇ ਮੰਨ ਲਓ ਪਹਿਲਾਂ ਦੋ ਹਜ਼ਾਰ ਸੋਲਾਂ ਚ ਭਰਤੀ ਆਈ ਹੈ, ਜੇ ਅਸੀਂ ਅਠਾਰਾਂ ਸਾਲਾਂ ਦੇ ਹਾਂ, ਜੇ ਦਸ ਸਾਲ ਬਾਅਦ ਭਰਤੀ ਹੋਵੇ ਅਠਾਈ ਸਾਲ ਦਾ ਹੋ ਜਾਵੇ।
ਅੱਛਾ ਬਾਈ ਜੀ, ਇੱਥੇ ਇਹ ਦੱਸ ਦਿਓ ਕਿ ਪੁਰਾਣੀਆਂ ਸਰਕਾਰਾਂ ਆਈਆਂ ਰਹੀਆਂ, ਭਗਵੰਤ ਮਾਨ ਸਾਹਿਬ ਕਹਿੰਦੇ ਉਹਨਾਂ ਨੇ ਤਾਂ ਪੰਜਾਬ ਨੂੰ ਲੁੱਟਿਆ ਹੈ, ਉਹ ਕਹਿੰਦੇ ਸਾਡੀ ਬਦਲਾਅ ਵਾਲੀ ਸਰਕਾਰ ਆਈ ਹੈ, ਅਸੀਂ ਤਾਂ ਲੋਕਾਂ ਨੂੰ ਰੁਜ਼ਗਾਰ ਦੇ ਰਹੇ ਹਾਂ ਜੀ।
ਸਰ, ਮੈਂ ਚਲੋ ਇਦਾਂ ਨਹੀਂ ਕਹਾਂਗਾ, ਬਦਲਾਅ ਹੌਲੀ ਹੌਲੀ ਆ ਰਿਹਾ। ਜਿੱਦਾਂ ਖੇਡ ਵਤਨਾਂ ਪੰਜਾਬ ਦੀਆਂ ਟੂਰਨਾਮੈਂਟ ਹੋ ਰਹੇ ਨੇ, ਹਰ ਸਾਲ ਹੋ ਰਹੇ ਨੇ, ਇਹ ਇੱਕ ਬਹੁਤ ਵਧੀਆ ਸਟੈਪ ਹੈ ਕਿਉਂਕਿ ਹਰ ਪਲੇਅਰ ਹਰ ਸਾਲ ਖੇਡਦਾ ਵਾ, ਦਸ ਦਸ ਹਜ਼ਾਰ ਕੈਸ਼ ਅਵਾਰਡ ਆ ਰਿਹਾ ਇਹਨਾਂ ਨੂੰ, ਬਹੁਤ ਚੰਗੀ ਗੱਲ ਹੈ। ਬਟ ਸਰ ਗੱਲ ਹੋਣਾ ਕਿ ਆਪਣੇ ਪਲੇਅਰ ਖੇਡ ਰਹੇ ਨੇ, ਬਟ ਐਟ the and ਦਸ ਹਜ਼ਾਰ ਤੇ ਚਲੋ ਵੀਹ ਹਜ਼ਾਰ ਤੇ ਮਿਲ ਗਿਆ, ਬਟ ਉਹ ਸਾਰਾ ਸਾਲ ਉਹਨਾਂ ਨਾਲ ਉਹਨਾਂ ਦੀ ਉਹ ਨਹੀਂ ਨਾ ਹੋਏ ਆਪਣਾ ਜੋਬ ਜੋਬ ਬਹੁਤ ਇੰਪੋਰਟੈਂਟ ਉਹਨਾਂ ਦੇ ਲਈ ਪਹਿਲਾਂ ਤੇ।
ਠੀਕ ਹੈ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਹਾਂ ਬਦਲਾਅ ਆ ਰਿਹਾ, ਠੀਕ ਹੈ, ਬਦਲਾਅ ਆ ਵੀ ਰਿਹਾ।
ਅਸੀਂ ਨਹੀਂ ਕਹਿ ਰਹੇ ਜੀ, ਭਗਵੰਤ ਮਾਨ ਸਾਹਿਬ ਕਹਿੰਦੇ ਬਦਲਾਅ ਆ ਰਿਹਾ।
ਭਗਵੰਤ ਮਾਨ ਕਹਿ ਰਹੇ ਨਹੀਂ ਆ ਰਿਹਾ, ਠੀਕ ਹੈ ਜੀ, ਅਸੀਂ ਵੀ ਮੰਨ ਰਹੇ ਆ ਰਿਹਾ ਕਿ ਹਰ ਸਾਲ ਪੰਜਾਬ ਪੁਲਿਸ 'ਚ ਜਨਰਲ ਭਰਤੀ, ਪਰ ਅਸੀਂ ਇਹ ਕਹਿੰਦੇ ਖਿਡਾਰੀਆਂ 'ਚ ਵੀ ਕੋਈ ਬਦਲਾਅ ਆਵੇ ਕਿ ਵੀ ਸ- ਖਿਡਾਰੀਆਂ ਵਾਸਤੇ ਵੀ ਤਾਂ ਕੁਝ ਕਰਨ ਨਾ ਹੀ, ਉਹਨਾਂ ਨੂੰ ਵੀ ਤਾਂ ਨੌਕਰੀ ਦਿੱਤੀ ਜਾਵੇ। ਕਿਉਂ ਦੂਸਰੇ ਲੈ ਸਕਦੇ ਨੇ? ਮਤਲਬ ਅਸੀਂ ਨੌਂ ਸਾਲ ਹੋ ਗਏ ਨੇ, ਅਸੀਂ ਫਿਰ ਸਾਡੀ ਮਿਹਨਤ ਮਿੱਟੀ ਹੈ ਜੀ।
ਸਰ, ਘੱਟੋ ਘੱਟ ਇੱਕ ਸਪੋਰਟਸ ਪਰਸਨ ਦਾ ਕੋਈ ਵੀ ਹੋਵੇਗਾ ਇੱਥੇ ਆਪਣੇ ਟ੍ਰੇਨਿੰਗ ਦਾ ਖਰਚਾ, ਜੋ ਵੀ ਸਪਲੀਮੈਂਟ ਖਾਂਦੇ ਆਪਾਂ, ਸਭ ਕੁਝ, ਘੱਟੋ ਘੱਟ ਇੱਕ ਪਲੇਅਰ ਦਾ ਖਰਚਾ ਚਾਰ ਤੋਂ ਪੰਜ ਲੱਖ ਆਉਂਦਾ ਸਾਲ ਦਾ, ਜ਼ਿਆਦਾ ਹੀ ਤਾਂ ਆਉਂਦਾ ਹੋਣਾ। ਇੱਕ ਮੈਡਲ ਪਿੱਛੇ ਇੱਕ ਸਾਲ 'ਚ ਇੱਕ ਟੂਰਨਾਮੈਂਟ ਹੁੰਦਾ ਤੇ ਚਾਰ ਪੰਜ ਲੱਖ ਆਉਂਦਾ, ਠੀਕ ਹੈ।
ਜ਼ਿਆਦਾ ਹੀ ਆਉਂਦਾ ਜੀ।
ਤੇ ਫਿਰ ਜਦੋਂ ਕੋਈ ਇਨਕਮ ਸੋਰਸ ਨਹੀਂ ਹੈਗਾ, ਸਾਡੇ ਕੋਲ ਜੋਬ ਨਹੀਂ ਹੈਗੀ, ਤੇ ਤੁਸੀਂ ਖੁਦ ਸੋਚੋ ਆਪਾਂ ਪੈਸੇ ਕਿੱਥੋਂ ਲਾ ਰਹੇ ਹਾਂ। ਨੌ ਸਾਲ ਹੋ ਗਏ ਆਪਾਂ ਟਰਾਈ ਕਰ ਰਹੇ ਹਾਂ, ਬਟ ਹੁਣ ਤਾਂ ਸਾਨੂੰ ਨੌਕਰੀਆਂ ਦੀ ਲੋੜ ਹੈ ਤਾਂ ਕਿ ਆਪਾਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ ਹਾਂ।
ਬਾਈ ਜੀ, ਤੁਸੀਂ ਤੁਸੀਂ ਕਿਹੜੀ ਗੇਮ ਕਰਦੇ ਹੋ ਜੀ?
ਮੈਂ ਪੈਂਚਿਕ ਪੈਂਚਿਕ ਸਲਾਟ ਗੇਮ ਕਰਦਾ, ਮਾਰਸ਼ਲ ਆਰਟ ਹੈ, ਤੇ ਮੈਨੂੰ ਨੌਂ ਸਾਲ ਹੋ ਗਏ ਗੇਮ ਕਰਦੇ ਨੂੰ। ਤੇ ਇਹੀ ਆ ਸਾਡੀ ਵੀ ਉਮੀਦ ਵੀ ਸਪੋਰਟਸ ਕੋਟੇ ਦੀ ਭਰਤੀ ਆਵੇ, ਕਿਉਂਕਿ
ਇਹ ਭਰਤੀ ਹੋਈ ਕਿਉਂ ਨਹੀਂ? ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਨੂੰ ਨੌਕਰੀਆਂ ਕਿਉਂ ਨਹੀਂ ਦਿੱਤੀਆਂ ਗਈਆਂ? ਕੀ ਤੁਹਾਡੇ 'ਚ ਕੋਈ ਕਮੀਆਂ ਨੇ ਜੀ?
ਨਹੀਂ, ਸਾਡੇ ਵਿੱਚ ਕੋਈ ਕਮੀ ਨਹੀਂ ਆ। ਸਾਨੂੰ ਇੱਕ ਪਲੇਟਫਾਰਮ ਦਿੱਤਾ ਜਾਵੇ, ਅਸੀਂ ਭਰਤੀ ਹੋ ਕੇ ਦਿਖਾਵਾਂਗੇ ਇਹਨਾਂ ਨੂੰ, ਕਿਉਂਕਿ ਭਰਤੀ ਆ ਹੀ ਨਹੀਂ ਰਹੀ ਨਾ।
ਕੰਮ ਸਲੋ ਕਰ ਰਿਹਾ ਇਹ ਨਾ।
ਹਾਂਜੀ।
ਸਾਨੂੰ ਬਈ ਉਹ ਟਰੈਕ ਨਹੀਂ ਪਤਾ ਲੱਗ ਰਿਹਾ ਕਦੋਂ ਜਾਣਾ।
ਬਿਲਕੁਲ। ਤਾਂ ਇੱਧਰ ਭੈਣਾਂ ਨੇ, ਇਹ ਜਦੋਂ ਤੁਹਾਨੂੰ ਨੌਕਰੀ ਨਾ ਮਿਲਣੀ, ਫਿਰ ਪਰਿਵਾਰ ਵੱਲੋਂ ਜਾਂ ਲੋਕਾਂ ਵੱਲੋਂ ਕਿਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਜੀ?
ਸਾ- ਸਾਰੇ ਐਵੇਂ ਕਹਿ ਦਿੰਦੇ ਆ ਕਿ ਹਾਂ, ਇਹਨੂੰ ਇੰਨੇ ਸਾਲ ਤਾਂ ਹੋ ਗਏ ਖੇਡਦੇ ਨੂੰ। ਜੇ ਅਸੀਂ ਕਿਸੇ ਨੂੰ ਕਹਿੰਦੇ ਆ ਕਿ ਵੀ ਵੀ ਹਾਂ ਵੀ ਚਲੋ ਵੀ ਗੇਮ ਲਈ ਭੇਜੋ ਹੈ ਨਾ, ਵੀ ਵਧੀਆ ਜੇ ਸਪੋਰਟਸ 'ਚ ਪਾਉਂਗੇ ਵੀ ਤੁਹਾਡਾ ਬੱਚਾ ਬਹੁਤ ਉੱਪਰ ਵਾਲੇ ਲੈਵਲ ਤੱਕ ਜਾਊਗਾ, ਪਰ ਉਹ ਸਾਨੂੰ ਉਲਟਾ ਕਹਿ ਦਿੰਦੇ, ਤੁਹਾਨੂੰ ਇੰਨੇ- ਮੈਨੂੰ ਕਹਿ ਦਿੰਦੇ ਆ ਕਿ ਤੈਨੂੰ ਪੰਦਰਾਂ ਸਾਲ ਤਾਂ ਹੋ ਗਏ ਖੇਡਦੀ ਨੂੰ, ਤੈਨੂੰ ਅੱਜ ਤੱਕ ਤਾਂ ਨੌਕਰੀ ਨਹੀਂ ਮਿਲੀ। ਮਤਲਬ ਅੱਜ ਵੀ ਉਹ ਕਹਿੰਦੇ, ਫਿਰ ਮੈਂ ਕਹਿੰਦੀ ਕਿ ਨਹੀਂ ਮਿਲੂਗੀ ਨੌਕਰੀ, ਮੈਨੂੰ ਉਮੀਦ ਆ ਹੈ ਨਾ। ਉਹ ਉਮੀਦਾਂ ਲੈ ਕੇ ਅਸੀਂ ਹੁਣ ਤੱਕ ਬੈਠੇ ਰਹੇ, ਪਰ ਹੁਣ ਅਸੀਂ ਓਵਰ ਏਜ ਹੁੰਦੇ ਜਾ ਰਹੇ ਹਾਂ। ਅਸੀਂ ਕਿੱ- ਇੰਨੇ ਮੈਡਲ ਆ ਹੈ ਨਾ, ਅਗਰ ਅਸੀਂ ਮਤਲਬ ਸਾਡੀ ਏਜ ਹੀ ਲੰਘ ਗਈ, ਅਸੀਂ ਮੈਡਲਾਂ ਦਾ ਕਰਨਾ ਕੀ ਹੈ ਸਾਨੂੰ ਨੌ-
ਅੱਛਾ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਵਾਲੀ ਸਰਕਾਰ ਬਣੀ ਸੀਗੀ, ਲੋਕਾਂ ਨੇ ਅਕਾਲੀਆਂ ਕਾਂਗਰਸੀਆਂ ਨੂੰ ਨਕਾਰ ਕੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਜਿਤਾਈਆਂ ਸੀਗੀਆਂ, ਉਦੋਂ ਉਮੀਦ ਜਾਗੀ ਸੀ ਕਿ ਭਾਈ ਸਰਕਾਰ ਬਣਨ ਦੇ ਅਸਾਰ ਸਾਨੂੰ ਨੌਕਰੀ ਮਿਲੂਗੀ?
ਸਰ, ਅੱਜ ਵੀ ਉਮੀਦ ਆ, ਅੱਜ ਵੀ ਉਮੀਦ ਆ। ਅਸੀਂ ਉਹੀ ਉਮੀਦ ਲੈ ਕੇ ਬੈਠੇ ਹਾਂ, ਤਾਂ ਹੀ ਅੱਜ ਇੱਥੇ ਤੱਕ ਪਹੁੰਚਿਆ ਕਿ ਵੀ ਸਾਡੀ ਆਵਾਜ਼ ਉੱਥੇ ਤੱਕ ਪਹੁੰਚਾਈ ਜਾਵੇ। ਸਾਨੂੰ ਸਾਰਿਆਂ ਨੂੰ ਦੇਖੋ, ਇੱਕ ਸਾਨੂੰ ਨਾ ਇੱਕ ਪੰਜਾਬ 'ਚ ਮਤਲਬ ਪਲੇਟਫਾਰਮ ਦਿਖ ਰਿਹਾ ਸਿਰਫ ਪੰਜਾਬ ਪੁਲਿਸ, ਕਿਉਂਕਿ ਉੱਥੇ ਗੇਮ ਇੱਕ, ਹਾਂ, ਉੱਥੇ ਹੀ ਸਾਰੀ ਫੈਸਿਲਿਟੀਜ਼ ਨੇ, ਜਾਂ ਕੋਈ ਹੋਰ ਡਿਪਾਰਟਮੈਂਟ ਹੋਵੇ ਜਿੱਥੇ ਅਸੀਂ ਜਾ ਸਕੀਏ। ਅਸੀਂ ਇਹ ਨਹੀਂ ਕਹਿੰਦੇ ਕਿ ਜੇ ਤੁਸੀਂ ਪੰਜਾਬ ਪੁਲਿਸ ਦੀ ਨਹੀਂ, ਸਾਨੂੰ ਹੋਰ ਕਿਸੇ ਡਿਪਾਰਟਮੈਂਟ 'ਚ ਤਾਂ ਕਰਿਆ ਜਾਵੇ ਨਾ ਭਰਤੀ, ਤਾਂ ਜੋ ਅਸੀਂ ਨੌਕਰੀ ਦੇ ਨਾਲ ਗੇਮ ਨੂੰ ਕੰਟੀਨਿਊ ਕਰ ਪਾਈਏ। ਅਸੀਂ ਅਸੀਂ ਖੇਡਣਾ ਚਾਹੁੰਦੇ ਹਾਂ, ਹਾਲੇ ਵੀ ਸਾਡੇ 'ਚ ਇੰਨਾ ਕੁ ਜ਼ਿਆਦਾ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ ਹਾਂ।
ਅੱਛਾ, ਮਨ ਦੁਖੀ ਹੁੰਦਾ ਜੇ ਜਦੋਂ ਕਾਬਲੀਅਤ ਪੂਰੀ ਹੋਵੇ ਤੁਹਾਡੇ 'ਚ ਤਾਂ ਨੌਕਰੀ ਨਾ ਮਿਲੇ, ਰਹਿਣਾ ਵੀ ਤੁਸੀਂ ਪੰਜਾਬ 'ਚ ਹੋਵੇ, ਪੰਜਾਬ ਛੱਡਣਾ ਵੀ ਨਹੀਂ ਹੈਗਾ, ਫਿਰ ਮਨ ਦੁਖੀ ਹੁੰਦਾ ਜਦੋਂ ਨੌਕਰੀ ਨਹੀਂ ਮਿਲਦੀ ਜੀ?
ਹਾਂਜੀ ਸਰ, ਕਿਉਂਕਿ ਸਾਨੂੰ ਮਾਨ ਸਰਕਾਰ ਤੇ ਪੂਰੀ ਉਮੀਦ ਹੈ, ਇਸ ਲਈ ਅਸੀਂ ਪੰਜਾਬ ਨਹੀਂ ਛੱਡਦੇ, ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ। ਹਰ ਸਾਲ ਮੇਰੀ ਸਾਫਟਬਾਲ ਗੇਮ ਆ, ਹਰ ਸਾਲ ਕੰਟੀਨਿਊ ਦਸ ਤੋਂ ਬਾਰਾਂ ਸਾਲ ਤੋਂ ਸਾਡਾ ਮੈਡਲ ਆ ਰਿਹਾ ਹੈ ਪੰਜਾਬ ਟੀਮ ਦਾ। ਸਾਫਟਬਾਲ 'ਚ ਗੋਲਡ, ਸਿਲਵਰ, ਗੋਲਡ, ਸਿਲਵਰ ਬਾਰਾਂ ਸਾਲ ਤੋਂ ਮੈਡਲ ਆ ਰਿਹਾ, ਬਟ ਫਿਰ ਵੀ ਸਾਡੀ ਗੇਮ ਨੂੰ ਕਿਸੇ ਡਿਪਾਰਟਮੈਂਟ ਨਾਲ ਨਹੀਂ ਜੋੜਿਆ ਜਾ ਰਿਹਾ। ਸਾਡੀ ਗੇਮ ਦੀ ਗ੍ਰੈਡੇਸ਼ਨ ਕਰ ਰਹੀ ਹੈ ਪੰਜਾਬ ਗਵਰਨਮੈਂਟ, ਬਟ ਸਾਨੂੰ ਕਿਸੇ ਡਿਪਾਰਟਮੈਂਟ ਨਾਲ ਜੋੜਿਆ ਨਹੀਂ ਜਾ ਰਿਹਾ, ਨਾ ਹੀ ਸਾਨੂੰ ਨੌਕਰੀ ਦਿੱਤੀ ਜਾ ਰਹੀ ਹੈ। ਜੇ ਭਰਤੀ ਨਿਕਲਦੀ ਵੀ ਹੈ ਤੇ ਇੱਕ ਪੋਸਟ ਨਿਕਲਦੀ ਹੈ, ਇੱਕ ਪੋਸਟ ਤੇ ਪੰਜ ਸੌ ਛੇ ਸੌ ਖਿਡਾਰੀ ਕਿੱਦਾਂ ਲੱਗ ਜਾਏਗਾ, ਤੁਸੀਂ ਆਪ ਸੋਚੋ।
ਅੱਛਾ, ਤੁਹਾਡੇ ਤੋਂ ਜਿਹੜੇ ਜੂਨੀਅਰ ਖਿਡਾਰੀ ਹੋਣਗੇ, ਜਦੋਂ ਐ ਗਲਾਂ 'ਚ ਪਾ ਤੁਸੀਂ ਮੈਡਲ ਪਾ ਕੇ ਉਹਨਾਂ ਕੋਲ ਪਹੁੰਚਦੇ ਹੋ, ਦੱਸਦੇ ਹੋ ਵੀ ਭਾਈ ਸਾਨੂੰ ਕਾਬਲੀਅਤ ਅਨੁਸਾਰ ਨੌਕਰੀ ਨਹੀਂ ਮਿਲਦੀ ਜਾਂ ਨੌਕਰੀ ਨਹੀਂ ਮਿਲੀ, ਫਿਰ ਉਹਨਾਂ ਦਾ ਮਨ ਟੁੱਟਦਾ, ਹੌਸਲਾ ਟੁੱਟਦਾ ਜੀ?
ਸਰ, ਉਹ ਸਾਰੇ ਹੀ ਗੇਮ ਛੱਡ ਚੁੱਕੇ ਨੇ। ਕੁੜੀਆਂ ਮੋਸਟਲੀ ਸਾਰੀਆਂ ਮੈਰਿਡ ਹੋ ਚੁੱਕੀਆਂ ਨੇ, ਉਹਨਾਂ ਦੇ ਅੱਗੇ ਬੱਚੇ ਨੇ। ਅੱਜ ਮੇਰੇ ਜਿਹੜੇ ਜੂਨੀਅਰਸ ਨੇ ਸਾਰੀਆਂ ਮੈਰਿਡ ਨੇ, ਉਹਨਾਂ ਦੇ ਅੱਗੋਂ ਬੱਚੇ ਨੇ, ਕਿਉਂਕਿ ਉਹਨਾਂ ਨੇ ਗੇਮ ਛੱਡ ਚੁੱਕੇ ਸੀ।
ਬੱਚਿਆਂ ਨੂੰ ਦੱਸਣ ਦੀ ਤਾਂ ਲੋੜ ਪੈਂਦੀ ਨਹੀਂ, ਬੱਚੇ ਸਾਨੂੰ ਆਪ ਕਹਿੰਦੇ ਨੇ, ਬੱਚਿਆਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਹੁਣ ਮੰਨ ਲਓ ਮੈਂ ਵਾਂ ਆਪਣੇ ਗਰਾਊਂਡ 'ਚ ਸੀਨੀਅਰ ਆ ਜੀ, ਮੈਂ ਗਰਾਊਂਡ 'ਚ ਜਾਂਦਾ, ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਮਿਹਨਤ ਕਰੋ, ਇਹ ਕਰੋ, ਐ ਕਰੋ ਕਿ ਵੀ ਭਰਤੀ ਹੋਵੋਗੇ, ਜੋਬ ਲੱਗੋਗੇ।
ਉਹ ਬੱਚੇ ਆਪ ਕਹਿੰਦੇ ਨੇ ਕਿ ਬਾਈ ਤੁਸੀਂ ਤਾਂ ਹਾਲੇ ਲੱਗੇ ਨਹੀਂ, ਕਿ ਸਾਡੀ ਕਿੱਥੋਂ ਆ ਜਾਏਗੀ ਵਾਰੀ।
ਬਈ ਐ ਖਿਡਾਰੀਆਂ ਨੂੰ ਨਜ਼ਰਅੰਦਾਜ਼ ਕਰਕੇ ਜਾਂ ਕਾਬਲੀਅਤ ਅਨੁਸਾਰ ਨੌਕਰੀ ਨਾ ਦੇ ਕੇ ਰੰਗਲਾ ਪੰਜਾਬ ਬਣੂਗਾ ਜੀ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਮਿਲ ਬਣ ਸਕਦਾ, ਪਰ ਇਹ ਖਿਡਾਰੀਆਂ ਵੱਲ ਧਿਆਨ ਦੇਣਗੇ ਸੀਐਮ ਸਾਹਿਬ ਤੇ ਬਣੇਗਾ ਜੀ, ਬਣੇਗਾ ਕਿਉਂ?
ਬਾਈ ਜੀ, ਖਿਡਾਰੀਆਂ ਨੂੰ ਨਜ਼ਰਅੰਦਾਜ਼ ਕਰਕੇ ਰੰਗਲਾ ਪੰਜਾਬ ਬਣੇਗਾ ਜੀ?
ਨਹੀਂ ਸਰ, ਮੇਰੇ ਖਿਆਲ ਨਾਲ ਤਾਂ ਨਹੀਂ, ਕਿਉਂਕਿ ਇੱਕ ਸਪੋਰਟਸ ਹੀ ਇੱਦਾਂ ਦਾ ਜਰੀਆ ਜਿਹੜਾ ਇੱਕ ਪਲੇਅਰ ਨੂੰ ਨਾ, ਕੋਈ ਵੀ ਇਨਸਾਨ ਨੂੰ ਇੱਕ ਗਲਤ ਕੰਮਾਂ ਤੋਂ ਦੂਰ ਰੱਖ ਸਕਦਾ, ਚਾਹੇ ਕੁਛ ਵੀ ਹੋ ਗਿਆ।
ਹਾਂਜੀ
ਤੇ ਜੋ ਅੱਜ ਕੱਲ੍ਹ ਤੁਸੀਂ ਦੇ- ਦੇਖ ਰਹੇ ਹੋ ਟੀਕੇ ਚੱਲ ਰਹੇ, ਪਤਾ ਨਹੀਂ ਕੀ ਕੀ ਚੀਜ਼ ਚੱਲ ਚੱਲ ਰਿਹਾ। ਪਲੇਅਰ ਪਲੇਅਰ ਜੇ ਬੰਦਾ ਆਪਣਾ ਪਲੇਅਰ ਦਾ ਮੇਨ ਏਮ ਹੈ ਹੁੰਦਾ ਕਿ ਆਪਣੇ ਸਰੀਰ ਨਾਲ ਪਿਆਰ, ਠੀਕ ਆ। ਜਦੋਂ ਲੋਕੀ ਪਲੇਅਰ ਬਣਨਗੇ ਨਾ, ਉਹਨੂੰ ਆਪਣੇ ਸਰੀਰ ਨਾਲ ਪਿਆਰ ਹੋਏਗਾ ਤੇ ਉਹ ਸਾਰੇ ਗਲਤ ਕੰਮਾਂ ਦੂਰ ਹੋਣਗੇ। ਬਟ ਪਲੇਅਰ ਵੀ ਤਦ ਤੱਕ ਹੀ ਪਲੇਅਰ ਹੈ ਜਦੋਂ ਉਹਨੂੰ ਕੋਈ ਨੌਕਰੀ ਤੇ ਮਿਲ ਰਹੀ ਹੈ,
ਹਾਂਜੀ,
ਅੱਛਾ ਬਾਈ, ਜਦੋਂ ਜਦੋਂ ਤੁਹਾਨੂੰ ਕਾਬਲੀਅਤ ਤੇ ਯੋਗਤਾ ਅਨੁਸਾਰ ਨੌਕਰੀ ਨਹੀਂ ਮਿਲਦੀ, ਤੁਹਾਡੇ ਹੋਰ ਵੀ ਸਾਥੀ ਹੋਣਗੇ, ਸਪੋਰਟਸਮੈਨ ਹੋਣਗੇ ਜਿਨ੍ਹਾਂ ਨੇ ਮੈਡਲ ਜਿੱਤੇ ਹੋਣਗੇ, ਜਦੋਂ ਯੋਗਤਾ ਅਨੁਸਾਰ ਨੌਕਰੀ ਨਹੀਂ ਮਿਲਦੀ ਤਾਂ ਉਹਨਾਂ ਦਾ ਟਰੈਕ ਤੋਂ ਪੈਰ ਫਿਸਲਦਾ ਹੈ, ਮਾੜੀ ਸੰਗਤ ਵੱਲ ਜਾਂਦੇ ਆ ਜੀ?
ਕੁਛ ਮਿਲ ਰਿਹਾ ਹੋਵੇ। ਸਾਨੂੰ ਕੁਛ ਨਹੀਂ ਮਿਲ ਰਿਹਾ। ਫਿਸਲ ਫਿਸਲ ਸਰ, ਫਿਸਲ ਸਰ।
ਬਹੁਤ ਮਾੜੀ ਸੰਗਤ ਵੱਲ ਗਏ ਨੇ,
ਕਈ ਤਾਂ ਕਈ ਗਲਤ ਸੰਗਤ ਵੱਲ ਗਏ ਵੀ ਨੇ, ਬਟ ਆਪਾਂ ਐਜ਼ ਅ ਸੀਨੀਅਰ ਪਲੇਅਰ ਆਪਾਂ ਉਹਨਾਂ ਨੂੰ ਸਮਝਾਈਦਾ ਕਿ ਬਈ ਇਹ ਗਲਤ ਕੰਮ ਹੈ, ਅੱਜ ਨਹੀਂ ਤਾਂ ਕੱਲ੍ਹ ਭਰਤੀ ਆਏਗੀ, ਕੀ ਹੋ ਗਿਆ।
ਬਹੁਤ ਜਾਣੇ ਗਏ ਨੇ।
ਮਤਲਬ ਗਲਤ ਸੰਗਤ ਮਤਲਬ ਕੀ ਕਹਿਣਾ ਚਾਹੋਗੇ? ਗਲਤ ਸੰਗਤ ਤੋਂ ਭਾਵ ਕਿਹੜੇ ਪਾਸੇ ਵੱਲ ਨੂੰ ਜਾਂਦੇ ਆ ਜੀ?
ਸਰ ਨਸ਼ੇ ਵੱਲ ਸਰ, ਹਾਂ, ਕੋਈ ਪੜ੍ਹ ਨਹੀਂ ਰਿਹਾ, ਕੋਈ ਮਤਲਬ ਕੋਈ ਟਾਈਮ ਪਾਸ ਹੀ ਨਹੀਂ ਕਰ ਰਹੇ, ਡਿਪਰੈਸ, ਗੈਂਗਸਟਰ
ਕੋਈ ਬੰਦੇ ਡਿਪਰੈਸ਼ਨ 'ਚ ਚੱਲ ਜਾਂਦੇ ਜੀ, ਜਿਹਨੇ ਹੁਣ ਕਈ ਬੰਦੇ ਡਿਪਰੈਸ਼ਨ 'ਚ ਵੀ ਚੱਲ ਜਾਂਦੇ, ਜਿਹਨੇ ਹੁਣ ਪੰਦਰਾਂ ਸਾਲ ਮਿਹਨਤ ਕੀਤੀ ਹੋਵੇ ਉਹਨੂੰ ਰਾਤਾਂ ਨੂੰ ਕਿੱਥੇ ਨੀਂਦ ਆਉਂਦੀ ਹੈ ਜੀ? ਜਿਹੜੀ ਹੁਣ ਦੇਖੋ ਜੀ, ਜਦੋਂ ਓਵਰ ਏਜ ਹੋ ਜੇ ਉਸ ਤੋਂ ਬਾਅਦ ਉਹ ਬੰਦੇ ਨੂੰ ਕੀ ਡਿਪਰੈਸ਼ਨ 'ਚ ਜਾਏਗਾ, ਟੈਨਸ਼ਨ ਲਏਗਾ, ਫਿਰ ਹੌਲੀ ਹੌਲੀ ਬੰਦਾ ਕਿਸੇ ਗਲਤ ਬੰਦਿਆਂ ਨੂੰ ਮਿਲਦਾ, ਹੌਲੀ ਹੌਲੀ ਅਗਲਾ ਕਹਿੰਦਾ ਚੱਲ ਇਹ ਟੈਨਸ਼ਨ ਤੋਂ ਦੂਰ ਕਰਨ ਦੀ ਦਵਾਈ ਪੀ ਜਾਂ ਕੁਛ ਵੀ ਲਾ ਲਓ। ਜਾਂ
ਕੋਈ ਅਜਿਹੀ ਐਗਜ਼ਾਮਪਲ ਹੈ ਤੁਹਾਡੇ ਜੂਨੀਅਰ ਖਿਡਾਰੀ ਹੁਣ ਮਾੜੇ ਪਾਸੇ ਵੱਲ ਨੂੰ ਚਲੇ ਗਏ ਹੋਣ ਜੀ?
ਬਹੁਤ ਨੇ ਜੀ, ਹੁਣ ਬਹੁਤ ਬੰਦੇ ਨੇ, ਹੁਣ ਮੈਂ ਕਿਹਦਾ ਕਿਹਦਾ ਨਾਮ ਦੱਸਾਂ ਜੀ, ਨਾਮ ਨਹੀਂ ਮੈਂ ਲੈ ਸਕਦਾ ਕਿਸੇ ਮੀਡੀਆ ਅੱਗੇ, ਬਟ ਮੈਂ ਆਹ ਹਕੀਕਤ ਵੇਖਿਆ ਹੋਇਆ ਇਹ ਚੀਜ਼ਾਂ। ਹਾਂਜੀ।
ਸਰ ਕਈ ਬਣ ਗਏ ਨੇ, ਕਈ ਦਾਰੂ ਪੀ ਰਹੇ ਨੇ, ਕਈ ਬਣ ਗਏ ਨੇ ਗੈਂਗਸਟਰ ਬਣ ਗਏ ਨੇ, ਕਿਉਂਕਿ ਸਰ ਇੱਦਾਂ ਹੀ ਜਾ ਰਹੇ ਨੇ ਸਾਰੇ ਗਲਤ ਰਾਹ ਵੱਲ, ਕਿਉਂਕਿ ਜੋਬ ਹੈ ਹੀ ਨਹੀਂ, ਕਿੱਥੇ ਜਾਣ।
ਬਿਲਕੁਲ। ਤਾਂ ਹੋਰ ਵੀ ਇੱਧਰ ਭੈਣਾਂ ਨੇ। ਇਹ ਭੈਣ ਜੀ, ਤੁਸੀਂ ਕਿਵੇਂ ਦੇਖਦੇ ਹੋ, ਤੁਹਾਨੂੰ ਯੋਗਤਾ ਅਨੁਸਾਰ ਨੌਕਰੀ ਜਦੋਂ ਨਹੀਂ ਮਿਲੀ ਫਿਰ ਮਨ ਦੁਖੀ ਹੁੰਦਾ ਹੈ ਸਰਕਾਰ ਤੋਂ ਜੀ?
ਬਹੁਤ।
ਅੱਗੇ ਨੂੰ ਆ ਜਾਓ ਇੱਧਰ।
ਅੱਜ ਮਨ ਦੁਖੀ ਆ ਤਾਂ ਅਸੀਂ ਸਾਰੇ ਜਣੇ ਇੱਥੇ ਖਲੋਤੇ ਹੈਗੇ ਆ। ਅੱਜ ਸਾਰੇ ਜਣੇ ਅਸੀਂ ਇਸੇ ਚੀਜ਼ 'ਚ ਵੀ ਅਸੀਂ ਇੱਕ ਪਹਿਲੇ ਇਨਸਾਨ ਬਣ ਜਾਈਏ ਜਿਹੜੇ ਬੱਚਿਆਂ ਨੂੰ ਪਿੱਛੇ ਮੋਟੀਵੇਸ਼ਨ ਦੇਣ ਵਾਲੇ ਬਣੀਏ ਕਿ ਹਾਂ, ਅਸੀਂ ਤਾਂ ਲੜੇ ਸੀਗੇ ਇੱਕ ਦਿਨ, ਸਾਡੀ ਲੜਾਈ।
ਤੁਸੀਂ ਕਿਹੜੀ ਖੇਡ ਖੇਡਦੇ ਹੋ ਔਰ ਕਿੱਥੇ ਕਿੱਥੋਂ ਤੱਕ ਖੇਡ ਖੇਡ ਕੇ ਆਏ ਹੋ ਜੀ?
ਸਲਾਡ ਮੈਂ ਬਹੁਤ ਘੱਟ ਖੇਡੀ ਹੈਗੀ ਆ, ਪਰ ਪੈਂਕਿਕ ਸਲਾਡ ਮੇਰੀ ਗੇਮ ਹੈਗੀ ਸੀ ਨੈਸ਼ਨਲ, ਇੱਕ ਟਾਈਮ ਤੇ ਮੈਨੂੰ ਛੱਡਣੀ ਪਈ। ਅੱਜ ਉਹ ਮੈਂ ਛੱਡੀ ਦਾ ਮੈਨੂੰ ਬਹੁਤ ਦੁੱਖ ਹੈਗਾ। ਮੈਂ ਲਗਾਤਾਰ ਪ੍ਰੈਕਟਿਸ ਕਰਦੀ ਪਈ ਹਾਂ, ਪਰ ਛੱਡੀ ਦਾ ਮੈਨੂੰ ਦੁੱਖ ਹੈਗਾ। ਮੈਨੂੰ ਇਹ ਹੈਗਾ ਇਹ ਸਾਰੇ ਜਾਣੇ ਮੇਰੇ ਉਸ ਚੀਜ਼ 'ਚ ਨਾ ਆਉਣ।
ਅੱਛਾ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਬਦਲਾਅ ਵਾਲੀ ਸਰਕਾਰ ਬਣੀ ਸੀਗੀ, ਕੋਈ ਉਮੀਦ ਦੀ ਕਿਰਨ ਜਾਗੀ ਸੀ ਤੁਹਾਨੂੰ ਕਿ ਸਾਨੂੰ ਸਰਕਾਰ ਬਣਦਿਆਂ ਸਾਰ ਨੌਕਰੀ ਮਿਲੂਗੀ ਜੀ?
ਸਰ, ਬਹੁਤ ਉਮੀਦਾਂ ਤਾਂ ਬਹੁਤ ਸੀਗੀਆਂ, ਪਰ ਹਾਲੇ ਤੱਕ ਵੀ ਹੈਗੀਆਂ ਵਾ, ਕਿਉਂਕਿ ਮੈਨੂੰ ਉਮੀਦ ਦਿੱਤੀ ਹੈਗੀ ਉੱਥੋਂ ਦੇ ਐਮਐਲਏਜ਼ ਨੇ ਕਿ ਮਤਲਬ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ। ਮੈਨੂੰ ਇਹ ਹੈ ਕਿ ਮੈਂ ਹੱਥ ਜੋੜ ਕੇ ਉਹ ਕਹਿੰਦੀ ਕਿ ਉਹ ਸਾਡੇ ਵੱਲ ਧਿਆਨ ਦੇ ਦੇਣ, ਸਾਡੇ ਵੱਲ ਧਿਆਨ ਦੇਣ। ਇਹ ਜਿਹੜੇ ਅੱਜ ਪਲੇਅਰ ਰੁਲਦੇ ਪਏ ਆ, ਇੱਥੇ ਅਸੀਂ ਆਏ ਪਏ ਆ, ਸ਼ਾਇਦ ਸਾਡੇ ਅੱਗੇ ਤੱਕ ਹੁੰਦਾ ਤੇ ਅਸੀਂ ਨਹੀਂ ਆਉਣਾ ਹੈਗਾ।
ਅੱਛਾ, ਇੱਕ ਖਿਡਾਰੀ ਹੋਣ ਦੇ ਨਾਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹੋਗੇ ਜੀ?
ਮੈਂ ਸਰ ਬਾਰ-ਬਾਰ ਇੰਟਰਵਿਊਜ਼ ਵਿੱਚ ਅਪੀਲ ਕੀਤੀ ਹੈਗੀ, ਮੇਰੇ ਉੱਥੇ ਰੇਹੜੀ ਲੱਗਦੀ ਹੈਗੀ ਤੇ ਅਪੀਲ ਕੀਤੀ ਹੈਗੀ।
ਤੁਸੀਂ ਰੇਹੜੀ ਲਾਉਂਦੇ ਹੋ ਜੀ?
ਹਾਂਜੀ ਸਰ, ਮੈਂ ਇੱਕ ਰੇਹੜੀ ਲਾਉਂਦੀ ਹੈਗੀ ਆ, ਕਾਰਡ ਲਾਉਂਦੀ ਹੈਗੀ ਚਾਹ ਦੀ।
ਕਾਹਦੀ ਜੀ? ਅੱਛਾ, ਜਿਹੜੇ ਖਿਡਾਰੀ ਨੇ ਉਹਨਾਂ ਨੂੰ ਤਾਂ ਜੇ ਆਪਾਂ ਅਦਰ ਕੰਟਰੀਜ਼ ਨਾਲ ਕੰਪੇਅਰ ਕਰ ਲਈਏ ਕਰ ਲਈਏ ਬਾਹਰਲੇ ਦੇਸ਼ਾਂ ਨਾਲ ਕੰਪੇਅਰ ਕਰੀਏ, ਉਹ ਤਾਂ ਖਿਡਾਰੀਆਂ ਨੂੰ ਉਤਸ਼ਾਹਿਤ ਕਰਦੇ ਨੇ, ਉਹਨਾਂ ਨੂੰ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਚੰਗੀਆਂ ਸਹੂਲਤਾਂ ਦਿੰਦੇ ਨੇ। ਹੁਣ ਪੰਜਾਬ ਦੇ ਵਿੱਚ ਖਿਡਾਰੀ ਚਾਹ ਦੀਆਂ ਰੇਹੜੀਆਂ ਲਾਉਣਗੇ ਜੀ?
ਸਰ, ਇਹ ਪੰਜਾਬ ਸਰਕਾਰ ਲਈ ਬਹੁਤ ਮਾਣ ਵਾਲੀ ਗੱਲ ਹੋਣੀ ਚਾਹੀਦੀ ਕਿ ਅਸੀਂ ਮਾੜੇ ਕੰਮਾਂ ਵੱਲ ਨਹੀਂ ਪਏ, ਅਸੀਂ ਆਪਣੀ ਮਿਹਨਤ ਵੱਲ ਪਏ ਹਾਂ। ਹਾਂ, ਸਭ ਤੋਂ ਸੋਹਣੀ ਗੱਲ ਹੈ ਕਿ ਅਸੀਂ ਆਪਣੀ ਮਿਹਨਤ ਵੱਲ ਪਏ ਹੈਗੇ, ਅਸੀਂ ਮਾੜੇ ਕੰਮ ਨੂੰ ਯੂਜ਼ ਨਹੀਂ ਕੀਤਾ ਵੀ ਨਸ਼ਾ ਵੇਚ ਲਈਏ, ਅਸੀਂ ਇੱਕ ਦਿਨ ਵਧੀਆ ਹੋ ਜਾਂਗੇ, ਅਸੀਂ ਆਹ ਕਰੀਏ, ਕਿਉਂਕਿ ਅੱਜ ਕੱਲ੍ਹ ਉਹੀ ਹੋਣ ਡਿਆ ਹੈਗਾ ਕਿ ਅਸੀਂ ਪਾਵਰਫੁੱਲ ਪੈਸੇ ਦੇ ਨਾਲ ਹੀ ਸਾਰੇ ਪਾਵਰਫੁੱਲ ਹੁੰਦੇ ਆ, ਪਰ ਅਸੀਂ ਮਿਹਨਤ ਨੂੰ ਚੋਇਸ ਕੀਤਾ।
ਜਦੋਂ ਸਪੋਰਟਸ 'ਚ ਗਏ ਸੀਗੇ, ਕੀ ਸੁਪਨਾ ਸੀਗਾ ਵੀ ਕੀ ਬਣਨਾ ਹੈ ਜੀ?
ਸਰ, ਮੈਂ ਸਪੋਰਟਸ ਵਿੱਚ ਇਹੋ ਸੀ ਕਿ ਮੇਰਾ ਬਹੁਤ ਮਤਲਬ ਪਲੈ ਵਧੀਆ ਪਲੈਟਫਾਰਮ 'ਤੇ ਖੇਡਣਾ ਵਾ, ਪਰ ਮੇਰੇ ਘਰਦਿਆਂ ਨੇ ਬਹੁਤ ਮਤਲਬ ਮੇਰੇ ਪਿੱਛੇ ਸਪੋਰਟ ਕੀਤੀ ਅਤੇ ਅੱਜ ਉਹ ਚੀਜ਼ ਹੈਗੀ ਆ ਵੀ ਮੈਨੂੰ ਆਪਣੇ ਆਪ ਨੂੰ ਮੈਂ ਹਾਰਦੀ ਹੋਈ ਕਦੀ ਨਾ ਕਦੀ ਨਜ਼ਰ ਆਉਂਦੀ ਆ, ਅਤੇ ਫਿਰ ਮੈਂ ਕਹਿੰਦੀ ਹਾਂ ਨਹੀਂ, ਤੂੰ ਮੈਡਲ ਲੈ ਕੇ ਆਉਣਾ ਇੱਕ ਦਿਨ, ਬਹੁਤ ਉੱਚੇ ਪਲੈਟਫਾਰਮ 'ਤੇ ਖੇਡਣਾ ਵਾ।
ਅੱਛਾ, ਜਦੋਂ ਇੱਕ ਚੰਗੇ ਸਪੋਰਟਸਮੈਨ ਨੂੰ ਮਜਬੂਰਨ ਚਾਹ ਦੀ ਰੇਹੜੀ ਲਾਉਣੀ ਪਵੇ, ਮਨ ਕਿੰਨਾ ਕੁ ਦੁਖੀ ਹੁੰਦਾ ਹੈ ਜੀ?
ਸਰ, ਮਨ ਤਾਂ ਇੱਕ ਦਿਨ ਦੁਖੀ ਹੁੰਦਾ, ਪਰ ਆਪਣੇ ਆਪ 'ਤੇ ਗਰਵ ਮਹਿਸੂਸ ਹੁੰਦਾ ਵੀ ਅਸੀਂ ਉਹ ਚੀਜ਼ਾਂ ਨਹੀਂ ਚੁਣੀਆਂ ਜਿਹੜੀਆਂ ਮਤਲਬ ਲੋਕ ਚੁਣ ਲੈਂਦੇ ਆ, ਇਹੀ ਇੱਕ ਸਹੀ ਰਸਤੇ 'ਚ ਜਾ ਰਹੇ ਆ। ਹਾਂ।
ਇਹ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹੋਗੇ ਜੀ ਇਸ ਪੂਰੀ ਗੱਲਬਾਤ ਨੂੰ ਲੈ ਕੇ, ਜਾਂ ਜਿਹੜੇ ਤੁਸੀਂ ਇਹ ਮੈਡਲ ਜਿੱਤੇ ਹੋਏ ਨੇ, ਤੁਸੀਂ ਕਾਬਲ ਹੋ, ਯੋਗਤਾ ਹੈ ਤੁਹਾਡੇ ਵਿੱਚ, ਤੁਹਾਨੂੰ ਨੌਕਰੀ ਨਹੀਂ ਮਿਲੀ, ਇਹ ਇਸ ਨੂੰ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕੀ ਕਹੋਗੇ?
ਅਸੀਂ ਇਹ ਕਹੂੰਗੇ ਕਿ ਸਾਨੂੰ ਸਾਡਾ ਜਿਹੜਾ ਬਣਦਾ ਹੱਕ ਆ ਸਾਰੇ ਪਲੇਅਰਾਂ ਨੂੰ ਦਿੱਤਾ ਜਾਵੇ ਔਰ ਸਪੋਰਟਸ ਦੇ ਜਿਹੜੇ ਪਲੇਅਰਸ ਨੇ, ਬਾਕੀ ਵੀ ਪਲੇਅਰ ਜਿਹੜੇ ਕੁਛ ਨਹੀਂ ਇੱਥੇ ਪ੍ਰੈਜ਼ੈਂਟ ਹੈ, ਸਾਰਿਆਂ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਉਹ ਉਹਨਾਂ ਨੂੰ ਦੇਖ ਕੇ ਆਉਣ ਵਾਲੀ ਪੀੜ੍ਹੀ ਸਪੋਰਟਸ ਵੱਲ ਵੱਧ ਤੋਂ ਵੱਧ ਲੱਗੇ।
ਕਿਸੇ ਵੀ ਮਹਿਕਮੇ।
ਹਾਂਜੀ, ਕਿਸੇ ਵੀ ਮਹਿਕਮੇ ਜ਼ਰੂਰ। ਠੀਕ ਹੈ, ਦੇਖੋ ਸਾਨੂੰ ਇੱਕ ਪਲੇਟਫਾਰਮ ਸਿਰਫ ਪੰਜਾਬ ਪੁਲਿਸ ਦਾ ਦਿਖ ਰਿਹਾ ਸੀ ਕਿਉਂਕਿ ਉੱਥੇ ਗੇਮ ਕੰਟੀਨਿਊ ਕੀਤੀ ਜਾਂਦੀ ਹੈ ਅਤੇ ਹਾਂ ਫੈਸਿਲਿਟੀ ਦੇ ਅਕੋਰਡਿੰਗ। ਹੁਣ ਜਾਂ ਕੋਈ ਹੋਰ ਡਿਪਾਰਟਮੈਂਟ ਹੋਵੇ ਜਿੱਥੇ ਅਸੀਂ ਨੌਕਰੀ ਕਰ ਪਾਈਏ, ਨੌਕਰੀ ਦੇ ਨਾਲ ਨਾਲ ਗੇਮ ਕਰ ਪਾਈਏ, ਆਪਣੇ ਆਪ ਨੂੰ ਔਰ ਪੰਜਾਬ ਦਾ ਨਾਂ ਹੈ ਨਾ ਰੋਸ਼ਨ ਕਰ ਪਾਈਏ, ਆਪਣੇ ਡਿਸਟ੍ਰਿਕਟ, ਸਟੇਟ ਔਰ ਇੰਡੀਆ ਦਾ ਨਾਂ ਰੋਸ਼ਨ ਕਰ ਸਕੀਏ।
ਜੀ ਇੱਕ ਚੀਜ਼ ਹੈ, ਜਿਵੇਂ ਜੀ ਹੁਣ ਪੰਜਾਬ ਸਰਕਾਰ ਹਰੇਕ ਡਿਪਾਰਟਮੈਂਟ 'ਚ ਜਿਵੇਂ ਸਪੋਰਟਸ ਕੋਟਾ ਆਪਾਂ ਮੰਨ ਲੈਂਦੇ ਹਾਂ ਕੱਢਦੀ ਹੈ ਜੀ। ਦੇਖੋ, ਜਿਹੜੇ ਹੁੰਦੇ ਨੇ ਜੀ ਚੰਗੇ ਖਿਡਾਰੀ, ਉਹਨਾਂ ਦਾ ਹੁੰਦਾ ਗੇਮ ਵੱਲ ਧਿਆਨ ਜੀ ਚੌਵੀ ਘੰਟੇ, ਠੀਕ ਹੈ ਜੀ। ਕਈ ਖਿਡਾਰੀ ਕੀ ਕਰਦੇ ਨੇ, ਇੱਕ ਅੱਧਾ ਮੈਡਲ ਲੈ ਲੈਂਦੇ ਨੇ, ਨਾਲ ਲੱਗ ਜਾਂਦੇ ਨੇ ਪੜ੍ਹਨ ਗੇਮ ਛੱਡ ਕੇ, ਉਹ ਉਸ ਡਿਪਾਰਟਮੈਂਟ 'ਚ ਵੜ ਜਾਂਦੇ ਨੇ ਜੀ ਕਿ ਵੀ ਜਿਵੇਂ ਲੱਗ ਜਾਂਦੇ ਨੇ ਜੀ, ਜੁਆਇਨ ਕਰ ਲੈਂਦੇ। ਪਰ ਜਦੋਂ ਮੰਨ ਲਓ ਜੀ ਜੇ ਸਪੋਰਟਸ ਕੋਟੇ ਦੀ ਜੇ ਜੋਬ ਹੈ ਜੀ, ਫਿਰ ਉਹ ਸਪੋਰਟਸ ਵਾਲੇ ਨੂੰ ਮਿਲਣੀ ਚਾਹੀਦੀ ਹੈ, ਗ੍ਰੇਡੇਸ਼ਨ ਵਾਲੇ ਨੂੰ, ਜਿਹੜਾ ਲੰਮੇ ਸਮੇਂ ਤੋਂ ਖੇਡ ਰਿਹਾ। ਇਹ ਨਹੀਂ ਨਾ ਕਿ ਇੱਕ ਮੈਡਲ ਹੈਗਾ ਉਹਦੇ ਕੋਲ, ਨਾਲ ਸਟੱਡੀ ਕਰ ਰਿਹਾ, ਪੇਪਰ ਕਲੀਅਰ ਕਰ ਲਿਆ ਤੇ ਜੋਬ ਲੱਗ ਗਿਆ। ਜਦੋਂ ਸਪੋਰਟਸ ਕੋਟੇ ਦੀ ਜੋਬ ਹੈ, ਸਪੋਰਟਸ ਵਾਲਿਆਂ ਨੂੰ ਦਿਓ, ਜਿਹੜੇ ਗ੍ਰੇਡੇਸ਼ਨ ਵਾਲੇ ਨੇ ਜਾਂ ਮੰਨ ਲਓ ਕਿ ਵੀ ਲੰਮੇ ਸਮੇਂ ਤੋਂ ਖੇਡਦੇ ਆ ਰਹੇ ਨੇ, ਤਿੰਨ ਚਾਰ ਮੈਡਲ ਨੇ। ਇਹ ਨਹੀਂ ਨਾ ਹੈਗਾ ਕਿ ਵੀ ਇੱਕ ਮੈਡਲ ਆਇਆ ਸਪੋਰਟਸ ਕੋਟੇ ਦੇ ਵਿੱਚ ਬੰਦਾ
ਦਿੰਦੇ ਹਾਂ ਤਾਂ ਫਿਰ।
ਠੀਕ ਹੈ ਠੀਕ ਹੈ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਪੋਰਟਸਮੈਨ ਖਿਡਾਰੀ, ਅੱਜ ਜਲੰਧਰ ਪਹੁੰਚੇ ਨੇ, ਤਾਂ ਇਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਵੀ ਭਾਈ ਸਾਡੀ ਯੋਗਤਾ ਹੋਣ ਦੇ ਬਾਵਜੂਦ ਵੀ ਜਾਂ ਸਾਡੇ 'ਚ ਕਾਬਲੀਅਤ ਹੋਣ ਦੇ ਬਾਵਜੂਦ ਵੀ ਸਾਨੂੰ ਨੌਕਰੀ ਨਹੀਂ ਮਿਲੀ। ਤਾਂ ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਦੀਆਂ ਮੰਗਾਂ ਵੱਲ ਕਦੋਂ ਗੌਰ ਕੀਤਾ ਜਾਂਦਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਵਿਭਾਗਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨੌਕਰੀਆਂ ਕੱਢੀਆਂ ਜਾਂਦੀਆਂ ਨੇ। ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।